ਤਰਨਤਾਰਨ ਅਧੀਨ ਆਉਂਦੇ ਪਿੰਡ ਮਾੜੀ ਉਧੋਕੇ ਵਿਖੇ ਬੀਸਾ ਸਿੰਘ ਪੁੱਤਰ ਜੰਗੀਰ ਸਿੰਘ ਵੱਲੋਂ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦੀ ਯਾਦ ਦੇ ਵਿੱਚ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਸਦਕਾ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਬੀਸਾ ਸਿੰਘ, ਮਹਿਲ ਸਿੰਘ, ਮਨਜੀਤ ਸਿੰਘ, ਚੀਮਾ ਸਿੰਘ, ਮੁਖਤਿਆਰ ਸਿੰਘ ਪਿੰਡ ਬਗਿਆੜੀ, ਸਤਨਾਮ ਸਿੰਘ ਫੌਜੀ, ਨਿਸ਼ਾਨ ਸਿੰਘ ਆਦਿ ਨੇ ਦੱਸਿਆ ਕਿ ਹੋਲੀਆਂ ਘੋਲੀਆਂ ਮੌਕੇ ਡੇਰਾ ਬਾਬਾ ਵਡਭਾਗ ਸਿੰਘ ਜੀ ਵਿਖੇ ਜਾਣ ਤੋਂ ਪਹਿਲਾਂ ਹਰ ਸਾਲ ਇਸੇ ਤਰ੍ਹਾਂ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਜਾਂਦਾ ਹੈ। ਆਓ ਦੇਖਦੇ ਹਾਂ ਤਰਨਤਾਰਨ ਤੋਂ ਪੂਰੀ ਰਿਪੋਰਟ। ਦਲਵੀਰ ਉਦੋਕੇ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਹਾਂਜੀ ਭਾਈ, ਅੱਜ ਮਾੜੀ ਉਦੋਕੇ ਦੇ ਵਿੱਚ ਜਿਹੜਾ ਲੰਗਰ ਲਗਾਇਆ ਜਾ ਰਿਹਾ, ਕਾਹਦੇ?
ਇਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ, ਜੋ ਅੱਜ ਪਹਿਲੀ ਹੋਲੀ ਹੈ, ਉਹਦੀ ਮਰਿਆਦਾ ਦੇ ਵਿੱਚ ਜਿਹੜਾ ਇਹ ਪਿੰਡ ਉਦੋਕੇ ਦੇ ਵਿੱਚ ਬਖਸ਼ੀਸ਼ ਸਿੰਘ ਉਰਫ ਬੀਸਾ, ਜੋ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਾਇਆ ਜਾ ਰਿਹਾ ਹੈ, ਜੋ ਹੋਲੀਆਂ ਦਾ ਤਿਉਹਾਰ ਚੱਲ ਰਿਹਾ ਹੈ। ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹੋਲੀਆਂ ਜਿਹੜੀਆਂ ਇੱਕ ਹਰਨਾਸ਼ਕ ਹੋਇਆ ਹੈ, ਉਹਦੀ ਪੁੱਤਰੀ ਹੋਈ ਹੈ, ਉਹਦੀ ਭੈਣ ਹੋਈ ਹੈ ਹੋਲਕਾ, ਤੇ ਜਿਹਨੇ ਪ੍ਰਹਲਾਦ ਨੂੰ ਬੜੇ ਤਸੀਹੇ ਦੇ ਕੇ ਤੇ ਕੀਤਾ ਸੀ, ਕਿਉਂਕਿ ਜਿਹੜੀ ਹੋਲਕਾ ਸੀ ਉਹ ਪ੍ਰਹਲਾਦ ਆਪਦੇ ਭਤੀਜੇ ਨੂੰ ਲੈ ਕੇ ਅੱਗ ਦੇ ਵਿੱਚ ਬਹਿ ਗਈ ਸੀ। ਪਰ ਮਹਾਰਾਜ ਜਿਹਨੂੰ ਰੱਖੇ ਸਾਈਆਂ ਉਹਨੂੰ ਮਾਰ ਸਕੇ ਨਾ ਕੋਏ ਕੋਏ, ਤੇ ਹੋਲਕਾ ਜਿਹੜੀ ਸੀ ਉਹ ਅੱਗ ਦੇ ਨਾਲ ਸੜ ਗਈ ਸੀ, ਤੇ ਜਿਹੜਾ ਪ੍ਰਹਲਾਦ ਸੀ ਉਹਨੂੰ ਮਹਾਰਾਜ ਨੇ ਬਚਾ ਲਿਆ ਸੀ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਤਾ ਬਣੀ ਸੀ ਸਤਾਂ ਦੀ, ਧਨੁਖ ਤੋੜ ਕੇ ਰਾਮ ਵਿਆਹੀ, ਪੁੱਤਰੀ ਰਾਜੇ ਜਨਕ ਦੀ, ਨਾਰੀ ਸੀ ਸਤਵੰਤੀ। ਇੱਥੇ ਬੈਠ ਕਿਸੇ ਨਹੀਂ ਰਹਿਣਾ, ਵਾਰੋ ਵਾਰੀ ਸਭ ਨੂੰ ਜਾਣਾ ਪੈਣਾ। ਜਦੋਂ ਵੱਜ ਗਿਆ ਮੌਤ ਦਾ ਬਿਗਲ, ਖੜਕ ਗਈ ਘੰਟੀ। ਡਾਕਟਰ ਮਨਮੋਹਨ ਸਿੰਘ ਦੀ ਪੱਗ ਸਾਰੀ ਉਮਰ ਰਹੀ ਅਸਮਾਨੀ, ਭਗਵੰਤ ਮਾਨ ਦੀ ਪੱਗ ਬਸੰਤੀ, ਭਗਵੰਤ ਮਾਨ ਦੀ ਪੱਗ ਬਸੰਤੀ, ਭਗਤ ਨੂੰ ਵਿਸ਼ਵ ਗੁਰੂ ਬਣਾਉਣ ਦੀ ਤੇ ਵੀਟੋ ਪਾਵਰ ਦਿਵਾਉਣ ਦੀ ਮਨਜੀਤ ਸਿਤਾਰੇ ਚੀਮਿਆਂ ਵਾਲੇ। ਇਹ ਹੈ ਮੋਦੀ ਸਰਕਾਰ ਦੀ ਗਰੰਟੀ, ਇਹ ਹੈ ਸ੍ਰੀ ਨਰਿੰਦਰ ਮੋਦੀ ਦੀ ਗਰੰਟੀ। ਜੈ ਭੀਮ, ਜੈ ਭਾਰਤ, ਬੰਦੇ ਮਾਤਰਮ, ਬੰਦੇ ਮਾਤਰਮ, ਬੰਦੇ ਮਾਤਰਮ। ਹਰ ਹਰ ਮਹਾਦੇਵ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।